ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕੀ ਤੋਂ ਲੈ ਕੇ ਪੱਚੀ ਮਈ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਆ ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਪਹਿਲਾਂ ਗੱਲ ਕਰੀਏ ਉੱਨੀ ਤੇ ਵੀਹ ਵਾਲੇ ਜਿਹੜਾ ਸਿਸਟਮ ਲੱਗਣਾ ਸੀ, ਬਹੁਤ ਸਾਰੇ ਵੀਰਾਂ ਦੇ ਕਮੈਂਟ ਆ ਰਹੇ ਸੀ, ਤੁਸੀਂ ਤਾਂ ਕਿਹਾ ਸੀ ਕਿ ਉੱਨੀ ਤੇ ਵੀਹ ਨੂੰ ਕਾਫੀ ਖੇਤਰਾਂ ਵਿੱਚ ਇੱਕ ਦਿਨ ਜਿਹੜਾ ਮੀਂਹ ਦਰਜ ਕੀਤਾ ਜਾਵੇ, ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਜਿਹੜਾ ਵੇਖਣ ਨੂੰ ਮਿਲੇਗਾ। ਤਾਂ ਬਿਲਕੁਲ ਆਪਾਂ ਗੱਲ ਕਰੀਏ ਜਿਹੜਾ ਉੱਨੀ ਤੇ ਵੀਹ ਨੂੰ ਕੁਛ ਵੀ ਨਹੀਂ ਵਾਪਰਿਆ, ਠੀਕ ਹੈ, ਜ਼ਿਆਦਾਤਰ ਮੌਸਮ ਠੀਕ ਠਾਕ ਰਿਹਾ। ਉੱਨੀ ਤੇ ਵੀਹ ਨੂੰ ਵੀਹ ਮਈ ਨੂੰ ਕੁਛ ਨੰਗਲ ਦੇ ਆਸ-ਪਾਸ ਖੇਤਰ ਪਹਾੜਾਂ ਦੇ ਨਾਲ ਲੱਗਦੇ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲੀ। ਜ਼ਿਆਦਾਤਰ ਮੌਸਮ ਜਿਹੜਾ ਉੱਨੀ ਤੇ ਵੀਹ ਨੂੰ ਸਾਫ਼ ਤੇ ਖੁਸ਼ਕ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਹੁਣ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਠੀਕ ਹੈ, ਤਾਂ ਇਸ ਵਿੱਚ ਆ ਜੋ ਵੀ ਕਰਨਾ, ਠੀਕ ਹੈ, ਪਰਮਾਤਮਾ ਨੇ ਕਰਨਾ। ਆਪਾਂ ਜੋ ਵੀ ਆ ਸੈਟਲਾਈਟ ਤਸਵੀਰਾਂ ਆਪਾਂ ਡਾਟਾ ਪ੍ਰਾਪਤ ਹੋਇਆ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਆਪਾਂ ਸਾਂਝਾ ਕੀਤੀ, ਠੀਕ ਹੈ। ਬਾਕੀ ਲੱਗਣਾ ਜਾਂ ਨਹੀਂ ਲੱਗਣਾ ਇਹ ਵਾਹਿਗੁਰੂ ਦੇ ਹੱਥ, ਪਰਮਾਤਮਾ ਦੇ ਹੱਥ। ਤੇ ਹੁਣ ਆਪਾਂ ਹੋਰ ਵੀ ਕਾਫੀ ਜਿਹੜੀਆਂ ਏਜੰਸੀਆਂ, ਠੀਕ ਹੈ, ਜੋ ਵੀ ਆ ਮੌਸਮ ਬਾਰੇ ਦੱਸਦੇ ਹੁੰਦੇ, ਤਾਂ ਉਹਨਾਂ ਵੀ ਕਿਹਾ ਸੀ ਕਿ ਉੱਨੀ ਤੇ ਵੀਹ ਨੂੰ ਆ ਜਿਹੜਾ ਮੌਸਮ ਖਰਾਬ ਹੋ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਹੋਰ ਵੀ ਕਾਫੀ ਕਹਿ ਰਹੇ ਸੀ, ਤਾਂ ਇਸ ਕਰਕੇ ਕਿਸੇ ਦੀ ਵੀ ਜਾਣਕਾਰੀ ਸਹੀ ਨਹੀਂ ਹੋਈ, ਠੀਕ ਹੈ। ਤੇ ਆਪਾਂ ਵੀ ਪੂਰੀ ਜਿਹੜੀ ਕੋਸ਼ਿਸ਼ ਕੀਤੀ, ਦਿੱਤੇ ਜੋ ਵੀ ਜਾਣਕਾਰੀ ਦਿੱਤੀ ਸੀ, ਜੋ ਵੀ ਸੈਟਲਾਈਟ ਤਸਵੀਰਾਂ ਡਾਟਾ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝੀ ਕੀਤੀ ਸੀ। ਬਾਕੀ ਨਹੀਂ ਲੱਗਿਆ ਜੋ ਵੀ ਸਿਸਟਮ, ਠੀਕ ਹੈ। ਤਾਂ ਹੁਣ ਜੋ ਵੀ ਕਰਨਾ ਪਰਮਾਤਮਾ ਨੇ ਕਰਨਾ, ਠੀਕ ਹੈ, ਜੋ ਵੀ ਕੁਦਰਤ ਦੇ ਹੱਥ ਹੈ। ਤੇ ਹੁਣ ਆਪਾਂ ਜੋ ਵੀ, ਠੀਕ ਹੈ, ਡਾਟਾ ਪ੍ਰਾਪਤ ਹੋਇਆ, ਜਾਣਕਾਰੀ ਹੋਈ ਇੱਕੀ ਤੋਂ ਲੈ ਕੇ ਪੱਚੀ ਦੇ ਦਰਮਿਆਨ, ਉਹ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਾਂਗੇ। ਬਾਕੀ ਲੱਗਣਾ ਜਾਂ ਨਹੀਂ ਲੱਗਣਾ ਇਹ ਪਰਮਾਤਮਾ ਦੇ ਹੱਥ, ਜੋ ਵੀ ਕਰਨਾ ਪਰਮਾਤਮਾ ਨੇ, ਵਾਹਿਗੁਰੂ ਨੇ ਕਰਨਾ। ਤੇ ਹੁਣ ਇੱਕੀ ਤੋਂ ਲੈ ਕੇ ਪੱਚੀ ਦੇ ਜਿਹੜੀ ਮਈ ਦੇ ਮੌਸਮ ਦੀ ਗੱਲ ਕਰਾਂਗੇ, ਇਹਨਾਂ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣ ਸਕਦੇ, ਕਿਤੇ ਕਿਤੇ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਹੈ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਮੈਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਇੱਕੀ ਤੋਂ ਲੈ ਕੇ ਪੱਚੀ ਮਈ ਦੇ ਦੌਰਾਨ ਜਿਹੜਾ ਪੂਰਾ ਚੱਲੇਗਾ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਦੱਖਣ ਪੂਰਾ ਤੇ ਪੂਰੇ ਦੀ ਜਿਹੜੀ ਵਾਪਸੀ ਹੋਵੇਗੀ। ਤਾਂ ਬੰਗਾਲ ਦੀ ਖਾੜੀ, ਉਸ ਵਾਰ ਕੁਝ ਅਰਬ ਸਾਗਰ ਤੋਂ ਲਗਾਤਾਰ ਹਵਾਵਾਂ ਪਹੁੰਚਣਗੀਆਂ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਨਮੀ ਜਿਹੜੀ ਕਾਫੀ ਵਧੀ ਹੋਈ ਤੇ ਟੈਂਪਰੇਚਰ ਵੀ ਵਧਣਗੇ, ਠੀਕ ਹੈ। ਰਾਤ ਵੀ ਜਿਹੜੀ ਗਰਮ ਆ ਜਿਹੜੀ ਵੇਖਣ ਨੂੰ ਮਿਲੇਗੀ ਅਗਲੇ ਦੋ ਤਿੰਨ ਦਿਨ। ਆਪਾਂ ਗੱਲ ਕਰੀਏ ਰਾਤ ਵੀ ਜਿਹੜੀ ਕਾਫੀ ਗਰਮ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜੇ ਅਗਲਾ ਜਿਹੜਾ ਸਿਸਟਮ ਹੁਣ ਇੱਕੀ ਤੋਂ ਲੈ ਕੇ ਪੱਚੀ ਦੇ ਦਰਮਿਆਨ, ਤੇ ਖਾਸ ਕਰ ਤੇਈ ਤੋਂ ਲੈ ਕੇ ਪੱਚੀ ਜਾਂ ਛੱਬੀ ਮਈ ਨੂੰ ਇੱਕ ਵਾਰ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣ ਸਕਦੇ ਹਨ। ਹਨੇਰ ਝੱਖੜ ਹੋ ਸਕਦਾ, ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਵੇਖਣ ਨੂੰ ਮਿਲ ਸਕਦਾ। ਉਸ ਤੋਂ ਪਹਿਲਾਂ ਇੱਕੀ ਬਾਈ ਨੂੰ, ਠੀਕ ਹੈ, ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ, ਯਾਨੀ ਕਿ ਅੱਜ ਵੀ ਚਾਂਸ ਹੈਗੇ ਨੇ, ਠੀਕ ਹੈ। ਦੁਪਹਿਰ ਸ਼ਾਮ ਦੇ ਆਸ ਜਿਵੇਂ ਜਿਵੇਂ ਟੈਂਪਰੇਚਰ ਵਧਣਗੇ ਤਾਂ ਨਮੀ ਜਿਹੜੀ ਕਾਫੀ ਵਧੀ, ਜਿਸ ਕਰਕੇ ਦੁਪਹਿਰ ਤੋਂ ਬਾਅਦ ਜਿਵੇਂ ਜਿਵੇਂ ਸ਼ਾਮ ਵੱਲ ਦਾ ਸਮਾਂ ਬੀਤੇਗਾ ਤੇ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿ ਥੋੜ੍ਹੇ ਬਹੁਤ ਖੇਤਰਾਂ ਨੂੰ ਆ ਪ੍ਰਭਾਵਿਤ ਕਰ ਸਕਦੇ। ਕਿਤੇ ਕਿਤੇ ਅੱਜ ਗਰਜ ਚਮਕ ਦੇ ਨਾਲ ਮੀਂਹ ਦੇ ਛਰਾਟੇ ਜਿਹੜੇ ਪੈ ਸਕਦੇ ਨੇ, ਕਿਤੇ ਕਿਤੇ ਹਨੇਰੀ ਚੱਲਣ ਦੀ ਸੰਭਾਵਨਾ ਅੱਜ ਤੇ ਕੱਲ੍ਹ ਇੱਕੀ ਬਾਈ ਨੂੰ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਉਸ ਤੇਈ ਤੋਂ ਲੈ ਕੇ ਪੱਚੀ ਜਾਂ ਛੱਬੀ ਮਈ ਦੇ ਦਰਮਿਆਨ, ਠੀਕ ਹੈ, ਇੱਕ ਵਾਰ ਕਈ ਖੇਤਰਾਂ ਮੀਂਹ ਦੇ ਆਸਾਰ ਬਣਨਗੇ, ਕਈ ਖੇਤਰਾਂ ਵਿੱਚ ਅਗਲੇ ਹਲਕੇ ਦਰਮਿਆਨੇ, ਕਿਤੇ ਕਿਤੇ ਦਰਮਿਆਨੇ ਤੇਜ਼ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਤਾਂ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੇ ਇਸ ਵਿੱਚ ਜਿਹੜਾ ਹਨੇਰ ਝੱਖੜ ਜਿਹੜਾ ਕਾਫੀ ਖੇਤਰਾਂ 'ਚ ਵੇਖਣ ਨੂੰ ਮਿਲੇਗਾ। ਹਨੇਰ ਝੱਖੜ ਹੋ ਸਕਦਾ ਦੋ ਕੁ ਵਾਰ ਚੱਲਣ ਦੇ ਆਸਾਰ ਨੇ ਤੇਈ ਤੋਂ ਲੈ ਕੇ ਪੱਚੀ ਛੱਬੀ ਦੇ ਦਰਮਿਆਨ। ਇੱਕ ਵਾਰ ਤਾਂ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚੇਗਾ, ਇੱਕ ਵਾਰ ਹੋ ਸਕਦਾ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ, ਬਾਕੀ ਇੱਕ ਦੋ ਵਾਰ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਚੱਲੇਗਾ, ਜਿਸ ਦੀ ਗਤੀ ਤੀਹ ਤੋਂ ਲੈ ਕੇ ਚਾਲੀ, ਕਿਤੇ ਕਿਤੇ ਚਾਲੀ ਤੋਂ ਪੰਜਾਹ, ਕਿਤੇ ਕਿਤੇ ਸੱਠ ਤੋਂ ਸੱਤਰ, ਕਿਤੇ ਕਿਤੇ ਅੱਸੀ ਤੋਂ ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਆ ਸੰਭਾਵਨਾ। ਦਾ ਟੈਂਪਰੇਚਰ ਵੀ ਜਿਹੜੇ ਕਾਫੀ ਆਪਾਂ ਗੱਲ ਕਰੀਏ ਜਿਹੜੇ ਵਧਣਗੇ, ਠੀਕ ਹੈ, ਆਉਣ ਵਾਲੇ ਦਿਨਾਂ ਵਿੱਚ। ਤਾਂ ਜਿਹੜਾ ਉਸ ਤੋਂ ਬਾਅਦ ਜਿਵੇਂ ਜਿਵੇਂ ਸਿਸਟਮ ਲੱਗੇਗਾ, ਠੀਕ ਹੈ, ਜਿੱਥੇ ਜਿੱਥੇ ਆਪਾਂ ਗੱਲ ਕਰੀਏ ਜਿਹੜਾ ਹਨੇਰੀ ਝੱਖੜ ਜਾਂ ਆਪਾਂ ਗੱਲ ਕਰੀਏ ਜਿੱਥੇ ਜਿੱਥੇ ਮੌਸਮ ਬਦਲੇਗਾ, ਉੱਥੇ ਥੋੜ੍ਹਾ ਮੌਸਮ ਵਿੱਚ ਠੰਡਾ ਬਣ, ਯਾਨੀ ਕਿ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ। ਸੋ ਤੇਈ ਤੋਂ ਲੈ ਕੇ ਪੱਚੀ ਛੱਬੀ ਦੇ ਦਰਮਿਆਨ ਕੁਝ ਕੁ ਆਪਾਂ ਗੱਲ ਕਰੀਏ ਅਸਥਾਈ ਤੌਰ ਤੇ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਠੀਕ ਹੈ। ਜਿਹੜਾ ਟੈਂਪਰੇਚਰ ਹੋ ਸਕਦੇ ਥੋੜ੍ਹੇ ਥੱਲੇ ਆ ਸਕਦੇ ਸਿਸਟਮ ਲੱਗਣ ਦੇ ਨਾਲ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਇੱਕੀ ਤੋਂ ਲੈ ਕੇ ਪੱਚੀ ਦੇ ਦਰਮਿਆਨ, ਇੱਕੀ ਬਾਈ ਨੂੰ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਤੇਈ, ਚੌਵੀ, ਪੱਚੀ ਜਾਂ ਛੱਬੀ ਮਈ ਦੇ ਦਰਮਿਆਨ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਤੇ ਇੱਕ ਵਾਰ ਕਾਫੀ ਵੱਡੇ ਪੱਧਰ ਤੇ ਜਿਹੜਾ ਮੀਂਹ ਦੇ ਆਸਾਰ ਬਣਨਗੇ। ਬਾਕੀ ਦਿਨਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ ਦੋ ਜਾਂ ਤਿੰਨ ਵਾਰ, ਯਾਨੀ ਕਿ ਇੱਕੀ ਤੋਂ ਲੈ ਕੇ ਪੱਚੀ ਦੇ ਦਰਮਿਆਨ ਦੋ ਜਾਂ ਤਿੰਨ ਵਾਰ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਕੁਝ ਕੁ ਖੇਤਰਾਂ ਵਿੱਚ ਆਸਾਰ ਬਣਨਗੇ, ਇੱਕ ਵਾਰ ਵੱਡੇ ਤੌਰ ਤੇ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਜਿਹੜੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ ਹੈ। ਤਾਂ ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ ਵਿੱਚ ਦੱਸਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਫਿਲਹਾਲ ਹੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਇਸ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।